ਇਮਾਮ ਜੀ ਇਹ ਫੈਮਿਲੀ ਡਿਸਪਿਊਟ ਚੱਲਦਾ ਸੀ ਜੀ ਇਹ ਤਰਸੀਮ ਸਿੰਘ ਉਹਨਾਂ ਦੀ ਫੈਮਿਲੀ ਦੇ ਨਾਲ ਉਹ ਇੱਥੇ ਬਾਹਰ ਕਿਤੇ ਦਰਖਾਸਤ ਦਿੱਤੀ ਸੀ ਥਾਣੇ ਸਦਰੂ ਵਿਖੇ ਬਾਹਰ ਆਏ ਸੀ ਤੇ ਇੱਥੇ ਉਹ ਉਹਨੇ ਐਸ਼ ਆ ਕੇ ਆਪਣੀ ਜਿਹੜੀ ਫੈਮਿਲੀ ਸੀ ਪਹਿਲਾਂ ਉਹਨਾਂ ਤੇ ਗੋਲੀ ਚਲਾ ਦਿੱਤੀ ਐ ਤੇ ਕਿੰਨੇ ਜਾਣੇ ਸੀ ਜਿਨ੍ਹਾਂ ਵੱਲੋਂ ਗੋਲੀ ਚਲਾਈ ਗਈ ਇੱਕੋ ਸੀ ਸੀਆਰਸੀਐਫ ਦੇ ਇੱਕ ਕਰਮਚਾਰੀ ਆ ਜੀ ਇਹਨਾਂ ਨੇ ਗੋਲੀ ਚਲਾਈ ਜਾਂਦੀ ਐ ਫੁੱਲ ਸਿਮਲਾਜਮ ਜਿਹਦੇ ਵੱਲੋਂ ਗੋਲੀ ਨਹੀਂ ਸੀ ਯਾਰ CRPF ਦੇ ਮਲਾਜਮ ਨੇ ਜਿਹਦੇ ਗੋਲੀ ਵੱਜੀ ਉਹਦੀ ਮੌਤ ਹੋ ਗਈ ਹੈ ਜੀ ਹਾਂਜੀ ਕਹਿ ਰਹੇ ਆ ਬਾਕੀ ਪਤਾ ਕਰਦੇ ਆ ਜਦ ਅੱਗੇ ਹਸਪੀਟਲ ਦੇਖਦੇ ਆਂ ਜੀ ਪਤਾ ਕਰਦੇ ਆ ਕਿ ਲੜਾਈ ਹੀ ਕੀ ਝਗੜਾ ਕਿਸੇ ਦੇ ਬਾਰੇ ਕੋਈ ਫੈਮਿਲੀ ਡਿਸਪਿਊਟ ਸੀ ਜੀ ਅੰਦਰ ਬਸ ਬਾਕੀ ਜਿਹੜੇ ਲੜਕੀ ਦੇ ਪੇਕੇ ਪਰਿਵਾਰ ਉਹਨਾਂ ਵੱਲੋਂ ਗੋਲੀ ਚਲਾਈ ਗਈ ਹੈ ਨਹੀਂ ਨਹੀਂ ਜੀ ਹਸਬੰਡ ਸੀ ਇਹ ਲੇਡੀਜ਼ ਦਾ ਅਛਾ ਜੀ। ਕਲਾਸ ਉਹਨਾਂ ਦੇ ਬੱਚੇ ਸੀ ਤੇ ਉਹ ਜਿਹੜਾ ਸਰ세ਮ ਸਿੰਘ ਉਹਨਾਂ ਵੱਲੋਂ ਗੋਲੀ ਚਲਾਈ। ਨਹੀਂ ਉਹ ਕੌਣ ਸੀ ਜਿਹਦੇ ਗੋਲੀ ਬੱਜੀ ਉਹ ਕੌਣ ਸੀ? ਉਹਨਾਂ ਦਾ ਬੇਟਾ ਜੀ। ਉਹ ਬੇਟਾ ਸਰ। ਉਹ ਮੌਤ ਹੋ ਗਈ ਹੈ। ਆਹ ਕਹਿ ਰਹੇ ਆ ਬਾਕੀ ਦੇਖਦੇ ਪਤਾ ਕਰਦੇ ਆ ਜੀ। ਕਿੰਨੀ ਉਮਰ ਹੈ ਸਾਡੇ ਦੀ? ਇਹ ਜਾ ਕੇ ਪਤਾ ਲੱਗੂਗੇ। ਕਿਹੜੇ ਹਸਪਤਾਲ ਲੱਗੇ ਨੇ? ਗੁਰਨਾਥ ਸਿੰਘ ਤੇ ਇਹ ਕਮਰੇ ਦੇ ਬਾਹਰ ਹੀ ਇਹ ਸਾਰੀ ਘਟਨਾ ਜੀ। ਹਾਂਜੀ ਸਾਰਾ ਸਦਰ ਦੇ ਬਾਅਦ। ਤੇ ਕੋਈ ਐਜੰਸੀ ਹਿੰਦੀ ਕਰ। ਕਿਸ ਜਗ੍ਹਾ ਤੇ ਰਹਿ ਰਹੇ ਸੀ ਤੇ ਕਿੰਨੀ ਦੇਰ ਤੋਂ ਇਸ ਖਾਨੇ ਦੇ ਅੰਦਰ ਜਿਹੜਾ ਉਹਨਾਂ ਦਾ ਮੈਟਰਮੋਨੀਆ ਦਾ ਕੇਸ ਚੱਲ ਰਿਹਾ ਸੀ ਜੀ ਇਹ originally ਰਾਜਸਥਾਨੀ ਤੋਂ ਹੈ ਦੇ ਵਰ ਪਾਸਿੰਗ ਬਾਈ ਇਥੇ ਹਸਪੀਟਲ ਦੇ ਕੋਲੇ ਨੇ ਬਾਹਰ ਸਾਹਮਣੇ ਹਲੇ ਥਾਣੇ ਮਤਲਬ ਦੇ ਥਾਣੇ ਦੇ ਸਟ੍ਰੀਟ ਵਿੱਚ ਨਹੀਂ ਹੋਇਆ ਬਟ ਥਾਣੇ ਤੋਂ ਬਾਹਰ ਜਿਹੜਾ ਸੀਗਾ ਉਧਰ ਇਹਨਾਂ ਦੀ ਝੜਪ ਹੋਈ ਆਪਸ ਦੇ ਵਿੱਚ ਫਿਰ ਜਦੋਂ ਇਹਨਾਂ ਨੇ ਫਾਇਰਿੰਗ ਕੀਤੀ ਉਸ ਤੋਂ ਬਾਅਦ ਜਿਹੜੇ ਸਾਡੇ ਨਾਕਾ ਬੰਦੀ ਹੈ ਇੱਥੇ ਲੱਗੀ ਹੋਈ ਹੈ ਆਈ ਊਡ ਰੀਅਲੀ ਕਮੈਂਡ ਥੈਮ ਕਿਉਂਕਿ ਜਿਹਦੇ ਕੋਲ ਵੈਪਨ ਹੋਵੇ ਉਸ ਨੂੰ ਓਵਰਪਾਵਰ ਕਰਨਾ ਇਸ ਕਰੇ ਜਿੱਦਾ ਗੱਲ ਹੈਗੀ ਜੀ ਉਹਨੇ ਨਾਲ ਦੀ ਨਾਲ ਉਹਨੂੰ ਫੜਿਆ ਜੀ ਤੇ ਉਹਨੂੰ ਫੜ ਕੇ ਨਾਲ ਦੇ ਨਾਲ ਮਜੀਠਾ ਰੋਡ ਥਾਣੇ ਦਾ ਏਰੀਆ ਪੈਂਦਾ ਤੇ ਉੱਥੇ ਨਾਲ ਦੇ ਨਾਲ ਪੇਸ਼ ਕੀਤਾ ਜੀ ਸਰ ਕੋਈ ਕਾਰਨ ਪਤਾ ਲੱਗਾ ਜੀ ਗੋਲੀ ਕਿਉਂ ਚਲਾਈ ਗਈ ਕਰ ਨਹੀਂ ਹੈ ਕਿ ਨਾ ਤਾਂ ਮੈਰਿਟਲ ਡਿਸਪਿਊਟ ਸੀ ਦੋ ਮੈਰਿਜਸ ਸੀ ਕਿ ਪਹਿਲੇ ਵਾਈਫ ਦੇ ਨਾਲ ਪ੍ਰੋਪਰਟੀ ਕਲੇਮਸ ਨੂੰ ਲੈ ਕੇ ਤੇ ਬੱਚਿਆਂ ਦੇ ਨਾਲ ਵੀ ਇਹਨਾਂ ਦਾ ਕਾਫੀ ਆਪਸ ਚ ਰਹਿੰਦਾ ਸੀਗਾ ਤੂ ਤੂ ਮਮਾ ਤੇ ਉਸ ਗੁੱਸੇ ਦੇ ਵਿੱਚ ਆ ਕੇ ਇਹਨਾਂ ਨੇ ਫਾਇਰ ਕੀਤਾ ਜਿਸ ਨੇ ਪਿਸਤੌਲ ਨਾਲ ਕਟਾਨੋਂ ਅੰਜਾਮ ਦਿੱਤਾ ਗਿਆ ਲਾਇਸੈਂਸੀ ਸੀ ਪਿਸਤੌਲ ਹਾਂਜੀ ਇਹ ਲਾਇਸੈਂਸ ਸੀਗਾ ਇਹ ਸੀਆਰਪੀਐਫ ਦੇ ਫਾਰਮਰ EMPLOYE ਹੈਗੇ ਜੀ ਤੇ ਫਿਰ ਉਸ ਤੋਂ ਬਾਅਦ ਇਹਨਾਂ ਨੇ ਸਿਕਿਉਰਿਟੀ ਦੀ ਵੀ ਜੌਬ ਕੀਤੀ ਸੀ ਤਾਂ ਇਹਨਾਂ ਕੋਲ ਲਾਇਸੈਂਸ ਟੂ ਕੈਪਟਨ ਸੀ ਸਰ ਉਹਨੂੰ ਗ੍ਰਿਫਤਾਰ ਕਰ ਲਿੱਤਾ ਗਿਆ ਜਿਸ ਦੇ ਵੇਲੇ ਗੋਲੀ ਚ ਹਾਂਜੀ ਉਹਨਾਂ ਨੂੰ ਨਾਲ ਦੇ ਨਾਲ ਉਹੀ ਮੈਂ ਕਹਿਣਾ ਚਾਹੁੰਦਾ ਕਿ ਇਟਸ ਵੈਰੀ ਕਮੈਂਡੇਬਲ ਐਫਰਟ ਕਿ ਜਿਹੜੇ ਨਾਕਾਬੰਦੀ ਤੇ ਇਹਨਾਂ ਨੇ ਉਹਨਾਂ ਨੂੰ ਓਵਰ ਪਾਵਰ ਕੀਤਾ ਕਿਸ ਜਿਸ ਨੇ ਫਾਇਰ ਕੀਤਾ ਉਹਦੇ ਕੋਲ ਵੈਪਨ ਹੋਵੇ ਉਹਨੂੰ ਕਾਫੀ ਕਰੇਜਿਸ ਚੀਜ਼ ਮੈਂ ਮੰਨਦਾ ਕਿ ਉਹਨੂੰ ਫੜ ਕੇ ਉਹਨੂੰ ਓਵਰ ਪਾਵਰ ਕਰ ਲਿਆ। ਤੇ ਕਿੰਨੇ ਲੋਕਾਂ ਨੂੰ ਗੋਲੀਆਂ ਵਜੀਆਂ? ਕੌਣ-ਕੌਣ ਸੀ ਜਿਨ੍ਹਾਂ ਨੂੰ ਗੋਲੀਆਂ ਵਜੀਆਂ? ਹਲੇ ਫਿਲਹਾਲ ਇੱਕ ਦੀ ਪੱਕੀ ਪੁਸ਼ਟੀ ਹੈ ਜੀ ਬਾਕੀ ਨੂੰ ਹਸਪੀਟਲ ਲੈ ਕੇ ਗਿਆ ਹੋਇਆ ਹੈ। ਇੱਕ ਥੋੜਾ ਕ੍ਰਿਟੀਕਲੀ ਇਲ ਹੈ ਉਹਦਾ ਇਲਾਜ ਚੱਲ ਰਿਹਾ ਹੈ। ਰੈਸਟ ਅਸੀਂ ਵੈਰੀਫਾਈ ਕਰ ਰਹੇ ਹਾਂ ਬਿਕਾਜ਼ ਇਟਸ ਰੀਸੈਂਟ ਇਨਸੀਡੈਂਟ ਤੇ ਉਹਦੇ ਤੇ ਹਲੇ ਹੋਰ ਤਸਦੀਕ ਕਰਕੇ ਤੁਹਾਨੂੰ ਅਸੀਂ ਬੈਟਰ ਫੈਕਟਸ ਦੱਸਾਂਗੇ। ਕਿੰਨੇ ਰਾਉਂਡ ਫਾਇਰ ਕੀਤੇ ਗਏ ਉਸਨੂੰ? ਹਲੇ ਇੱਕ ਤਾਂ ਦੇਖੋ ਜਰ ਪੱਕਾ ਹੀ ਹੈਗਾ ਬਟ ਵੀ ਵਿਲ ਸੀ ਐਗਜੈਕਟ ਤੁਹਾਨੂੰ ਪ੍ਰੋਪਰਲੀ ਅਸੀਂ ਦੱਸ ਪਾਵਾਂਗੇ ਇਹ ਦਿਖਾ ਦਿੰਦੇ ਸਾਂ ਇੱਕ ਸੀਗੇ ਦੇਖੋ ਇੱਕ ਪਿੰਨਾਂ ਦੀ ਐਕਸ ਵਾਈਫ ਸੀਗੀ ਬੇਟਾ ਸੀਗਾ ਤੇ ਨਾਲ ਨੂੰ ਸੀਗੀ ਬੇਟੇ ਦੇ ਤਾਂ ਕਲੀਅਰਲੀ ਕਲੀਅਰ ਕੱਟ ਇੰਜਰੀਜ਼ ਹੈ ਹੀਸ ਕ੍ਰਿਟੀਕਲੀ ਇਲ ਬਾਕੀ ਦੀ ਐਸਟੀ ਪੁਸ਼ਟੀ ਕਰ ਰਹੇ ਹਾਸਪੀਟਲ ਦੇ ਵਿੱਚ ਕਿਉਂਕਿ ਹੁਣੇ ਮੈਟਰ ਰੀਸੈਂਟਲੀ ਹੋਇਆ ਤਾਂ ਅਸੀਂ ਇੱਥੇ ਵਰਕ ਕਰ ਰਹੇ ਹਾਂ ਜੀ ਹਾਸਪੀਟਲ ਕਿਹੜੇ ਦਾਖਲ ਕਰਾਇਆਗਾ ਸਰ ਨਾਲ ਦੀ ਹਾਸਪੀਟਲ ਦੇ ਵਿੱਚ ਇੱਥੇ ਗੁਰਨਾਨਕ